ਬਰਨਾਲਾ ਵਿੱਚ ਇੱਕ ਇਨਸਾਨੀ ਤਨੁਸ਼ਮਾਰਕ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ ਜਿੱਥੇ ਇੱਕ ਫੁੱਪੜ ਵੱਲੋਂ ਆਪਣੀ ਭਤੀਜੀ ਨਾਲ ਬਲਾਤਕਾਰ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਇਹ ਘਟਨਾ ਬਰਨਾਲਾ ਦੇ ਪਿੰਡ ਕਾਰੇ ਵਿਖੇ ਵਾਪਰੀ ਹੈ ਜਿੱਥੇ ਫੁੱਪੜ ਵੱਲੋਂ ਸੁਨਸਾਨ ਜਗ੍ਹਾ ਤੇ ਲੈ ਜਾ ਕੇ ਆਪਣੀ ਭਤੀਜੀ ਨੂੰ ਹਵਸ ਦਾ ਸ਼ਕਾਰ ਬਣਾਇਆ ਗਿਆ ਪੀੜਤ ਬੱਚੀ ਨੂੰ ਬਰਨਾਲਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਪੁਲਿਸ ਨੇ ਇਸ ਘਟਨਾ ਸੰਬੰਧੀ ਦੋਸ਼ੀ ਵਿਅਕਤੀ ਵਿਰੁੱਧ ਪੋਕਸੋ ਐਕਟ ਤਹਿਤ ਪਰਚਾ ਦਰਜ ਕਰਕੇ ਉਸਨੂੰ ਗ੍ਰਿਫਤਾਰ ਕਰ ਲਿਆ ਹੈ ਕਾਨੂੰਨਾਂ ਇਰਾਹੀ ਕੰਟਰੋਲ ਰੂਮਤੋਂ ਇਲਾਮ ਮਿਲੀ ਚੀਕੀ ਉਥੋਂ ਕਿਸੇ ਫੰਡ ਦੇ ਬੰਦੇ ਨੇ ਤਨਾਅ ਕੀਤੀ ਹੋਣੀ ਕਿ ਇੱਥੇ ਇੱਕ ਛੋਟੀ ਬੱਚੀ ਨਾਲ ਰੇਪ ਹੋਣਾ ਪਾਇਆ ਗਿਆ ਤਾਂ ਜਦੋਂ ਅਸੀਂ ਵੈਰੀਫਾਈ ਕੀਤਾ ਉਹ ਬੱਚੀ ਐਡਮਿਟ ਹੋ ਗਈ ਹਸਪੀਟਲ ਤੇ ਉਹ ਹੁਣ ਮੈਡਮ ਮਨਤਰੀਕਪੌਰ ਸਾਹਿਬ ਇੰਸਪੈਕਟਰ ਨੇ ਬਿਆਨ ਦਰਖੀਸਤਾ ਉਹ ਸਾਨੂੰ ਕਲੀਅਰ ਹੋਇਆ ਵੀ ਇਹ ਕੁੜੀਏ ਜਿਹੜੀ ਕੁੜੀ ਆ 12 ਸਾਲ ਤੋਂ ਸੰਦੇ ਸੀਗੀ ਉਮਰ ਉਹਦੀ ਉਹ ਆਪਣੇ ਥਫੜ ਕੋਲੇ ਕਹਿ ਰਹੇ ਪਿੰਡ ਤੇ ਛੁੱਟੀਆਂ ਆਈਆਂ ਹੋਈਆਂ ਛੁੱਟੀਆਂ ਚ ਆਈ ਹੋਈ ਸੀ ਤਾਰੇ ਫੁੱਫੜ ਮੈਂ ਜਦੋਂ ਉਹਨੂੰ ਲੈ ਕੇ ਜਾ ਰਿਹਾ ਸੀ ਗਵ ਦਾ ਜਿਹੜਾ ਹੈਗਾ ਵੀ ਉਹਦੇ ਨਾਲ ਗਲਤ ਹਰਕਤ ਕੀਤੀ ਯਾਰੀ ਵੀ ਰੇਪ ਕੀਤਾ ਉਹਨੇ ਇੱਕ ਤਰੀਕੇ ਦਾ ਵੀ ਕੋਈ ਵੀ ਚੀਜ਼ ਇਨਸਰੈਕਸ਼ਨ ਜਿਹੜੀ ਹੁੰਦੀ ਹੈ ਉਹ ਕੀਤੀ ਹੈ ਫਿਰ ਉਸ ਤੋਂ ਬਾਅਦ ਉਹ ਪਥੇਰ ਤੇ ਉਹਨੂੰ ਇੱਕ ਖਾਲੀ ਜਿਹੀ ਸੁਨਸਾਨ ਡੁੰਗੀ ਜੀ ਜਗ੍ਹਾ ਤੇ ਲੈ ਗਿਆ ਜਿੱਥੇ ਉੱਥੇ ਇੱਕ ਜ਼ਿਮੀਦਾਰ ਹੈ ਕਾਲਾ ਸਿੰਘ ਜਿਸ ਨੂੰ ਉਹਦੇ ਬਾਰੇ ਪਤਾ ਲੱਗਿਆ ਸੀ ਤਾਂ ਜਿਹੜਾ ਹੈਗਾ ਉਹਨੇ ਮੌਕੇ ਤੇ ਕਾਰਵਾਈ ਕੀਤੀ ਜਿਸ ਤੇ ਬਿਆਨ ਦਰਜ ਕਰਕੇ ਮੁਕੱਦਮਾ ਨੰਬਰ 102 ਮਿਤੀ 4725 ਅੰਡਰ ਸੈਕਸ਼ਨ 65 2 ਬੀ ਐਨਐਸ ਤੇ 6 ਬਾਕਸੋ ਇਹਦੇ ਦਾਤ ਨੂੰ ਅਮਲ ਉੱਤੇ ਕਰਕੇ ਜੀ ਦੋਸ਼ੀ ਜਿਹੜੀ ਹੈਗੀ ਹੈ ਅਰੈਸਟ ਪੈ ਚੁੱਕੇ ਹੈ ਮੈਡੀਕਲ ਦੋਨਾਂ ਜਣਿਆਂ ਦਾ ਕਰਵਾ ਲਿਆ ਗਿਆ ਪਹਿਲਾਂ ਤੋਂ ਨਹੀਂ ਫਿਲਹਾਲ ਕੋਈ ਇਸ ਇਸ ਅ ਕੱਚੇ ਤੋਂ ਬਿਨਾ ਹੋਰ ਕੋਈ ਸਾਡੇ ਕੰਮ ਨੇ ਧਿਆਨ ਤੇ ਹੈ ਪ੍ਰਵਾਸੀ ਨੇ ਕਿ ਉਰੇ ਰਹਿਣ ਦੇ ਬਹੁਤ ਸਾਲ ਤੋਂ ਜਿਵੇਂ ਫਗਗਲੀ 1990 ਵਗੈਰਾ ਤੋਂ ਰਹਿ ਰਹੇ ਨੇ ਉਰੇ ਇਹਦਾ ਫੋੜੀ ਜੀ ਸੀਗਾ ਵੀ ਗੁੜਾ ਕੀ ਹੈ ਹਾਂਜੀ ਹਸਪੀਟਲ ਜਸ ਸਟੇਬਲ ਆਸਲ ਬਾਕੀ ਉਹ ਗਾਇ ਨੇ ਡਾਕਟਰ ਦੱਸ ਦਿੰਦੇ ਉਹ ਸਾਨੂੰ ਜਨਤਕ ਨਹੀਂ ਕਰ ਸਕਦੇ ਕੋਈ